ਲੈ ਵੀ ਦੋਸਤੋ, ਅੱਜ ਦੋ ਤੁਹਾਨੂੰ ਕੱਟੀਆਂ ਹੋਰ ਦਿਖਾਉਣ ਲੱਗਿਆ ਮੈਂ, ਤੇ ਦੋਨੇ ਕੱਟੀਆਂ ਮੰਨ ਕੇ ਚਲੋ ਸ਼ੌਕੀਨੀ ਵਾਲੀ ਪੱਖ ਤੋਂ ਪੂਰਾ ਬਾਕਮਾਲ ਤੁਹਾਨੂੰ ਮਿਲ ਜਾਣਗੀਆਂ, ਠੀਕ ਆ। ਤੇ ਜਿਹੜੀ ਚੀਜ਼ ਚੰਗੀ ਹੁੰਦੀ ਦੇਖੋ, ਉਹਨੂੰ ਬਾਹਲਾ ਤਾਂ ਕਹਿਣ ਦੀ ਲੋੜ ਨਹੀਂ ਪੈਂਦੀਗੀ, ਪਰ ਫਿਰ ਵੀ ਜਿਹੜੀ ਚੀਜ਼ ਚੰਗੀ ਹੁੰਦੀ ਆ ਉਹਨੂੰ ਚੰਗੀ ਕਹਿੰਦਾ ਆਪਣਾ ਹੱਕ ਵੀ ਬਣ ਜਾਂਦਾ ਨਾ। ਤੇ ਜੋ ਜਾਣਕਾਰੀ ਉਹ ਬਾਈ ਤੋਂ ਸਾਂਝੀ ਕਰਦੇ ਆਪਾਂ, ਤੇ ਵੀ ਕੀ ਡਿਟੇਲ ਆ, ਤੋਰ ਤਾਰ ਕੇ ਤੁਹਾਨੂੰ ਸਾਰੀ ਗੱਲਬਾਤ ਸਾਂਝੀ ਕਰ ਦਿਆਂਗੇ। ਤੇ ਧੁਰ ਤੱਕ ਵੀਡੀਓ ਦੇਖਣੀ ਆ ਤੇ ਤਸੱਲੀ ਤੁਸੀਂ ਆਪਦੀ ਆਪ ਕਰਨੀ ਆ ਨਾ, ਕਿਉਂਕਿ ਜੇਬ 'ਚੋਂ ਜਿਹੜੇ ਪੈਸੇ ਤੁਸੀਂ ਆਪਦੇ ਆਪ ਲਾਉਣੇ ਹੁੰਦੇ ਨੇਗੇ। ਹੈਪੀ, ਕੀ ਹਾਲ ਆ ਬਾਈ?
ਵਧੀਆ ਬਾਈ ਜੀ, ਠੀਕ ਠਾਕ। ਸਤਿ ਸ੍ਰੀ ਅਕਾਲ ਬਾਈ ਜੀ, ਜਿੰਨੇ ਵੀ ਦੇਖ ਰਹੇ ਆ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਵੀਰੇ। ਤੇ ਆਪਣਾ ਐਡਰੈਸ ਸਾਂਝਾ ਕਰ ਦਈਏ ਹੈਪੀ।
ਪਿੰਡ ਅਕਲੀਆ, ਜ਼ਿਲ੍ਹਾ ਮਾਨਸਾ ਜੀ, ਨੇੜੇ ਪੱਖੋ ਰੱਲਾ ਜੋਗਾ ਪਿੰਡ ਆ ਗਿਆ ਜੀ ਆਪਣੇ।
ਠੀਕ ਹੈ, ਆਕਲੀਆ ਵੱਡਾ ਪਿੰਡ ਹੈਗਾ।
ਬਰਨਾਲਾ ਮਾਨਸਾ ਰੋਡ ਦੇ ਉੱਤੇ ਪਿੰਡ ਅਕਲੀਆ ਜੀ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਆਪਣਾ?
62803 ਜੀ 87824।
ਠੀਕ ਆ। ਤੇ ਹੈਪੀ, ਜਿਵੇਂ ਆਹ ਪਹਿਲੇ ਨੰਬਰ ਤੇ ਕੱਟੀ ਛੋਟੀ ਆ ਗਈ ਨਾ, ਤੇ ਕਿੰਨੀ ਉਮਰ ਹੈ ਜੀ?
ਹਾਂਜੀ ਬਾਈ। ਇਹਦੀ ਉਮਰ ਬਾਈ ਸਵਾ ਕੁ ਸਾਲ ਆ, ਮੰਨ ਕੇ ਚੱਲੋ 13-14 ਕੁ ਮਹੀਨੇ ਦੀ, ਬਸ ਸਵਾ ਸਾਲ ਚ ਪੈ ਗਈ।
15 14 ਮਹੀਨੇ ਮੰਨ ਲਈਏ ਆਪਾਂ।
ਹਾਂਜੀ ਬਾਈ, ਹਾਂਜੀ ਹਾਂਜੀ।
ਥਣ ਚਾਰਾਂ ਦੋਨਾਂ ਕੱਟਾਂ ਦੇ ਲੈ ਪਹਿਲਾਂ ਇਹ ਦਿਖਾ ਦਈਏ।
ਚਾਰ ਚਾਰ ਥਣ ਨੇ। ਹਾਂਜੀ ਬਾਈ, ਹਾਂਜੀ ਬਾਈ।
ਲੈ ਪਹਿਲਾਂ ਪਹਿਲੇ ਨੰਬਰ ਵਾਲੀ ਕੱਟੀ ਤੁਹਾਨੂੰ ਦਿਖਾ ਦਈਏ। ਲੈ ਮਿੱਤਰੋ, ਝੋਲੀ ਦੇਖਿਓ, ਬੜੀ ਬਾਕਮਾਲ ਹੈ ਨਾ।
ਝੋਲੀ ਬਹੁਤ ਆ ਬਾਈ, ਗੈਪ ਤੇ ਆ ਪੂਰਾ ਥਣ ਆ ਦੇਖ।
ਸਾਨੂੰ ਬਹੁਤ ਆ ਨਾ। ਤੇ ਸਿੰਗ ਘੈਂਟ ਹੈ।
ਸਿੰਘ ਬਸ ਛੋਟੇ ਆ, ਆਪਾਂ ਪਤੀ ਆ ਹਨਾ, ਚੰਗੀਆਂ ਕੱਟੀਆਂ ਲੈਨੇ ਆਂਗੇ 5-7।
ਬਿਲਕੁਲ ਬਿਲਕੁਲ। ਉਹ ਇਦਾਂ ਹੁੰਦਾ ਨਾ ਹੈਪੀ, ਜੇ ਮੰਨ ਲਾ ਹੁਣ ਮੂਹਰਲੇ ਭਰਾ ਨੇ ਸਾਂਭਣਾ ਪਸ਼ੂ ਨਾ, ਉਹ ਮਾੜਾ ਵੀ ਸਾਂਭਣਾ, ਚੰਗਾ ਵੀ ਸਾਂਭਣਾ ਨਾ।
ਹਾਂਜੀ ਬਾਈ, ਹਾਂਜੀ ਹਾਂਜੀ ਬਾਈ ਜੀ, ਹਾਂਜੀ
ਹਾਂ, ਚੰਗੇ ਤੇ ਕੇਰਾਂ 2-4 ਹਜ਼ਾਰ 5-4 ਹਜ਼ਾਰ ਵੱਧ ਲੱਗੂਗਾ, ਪਰ ਬਾਅਦ ਚ ਨਜ਼ਾਰਾ ਆ ਜਾਂਦਾ ਨਾ।
ਹਾਂਜੀ ਹਾਂਜੀ। ਲਗਭਗ ਆਪਾਂ ਨੂੰ ਜਿੰਨੇ ਕੁ ਜਾਣਦੇ ਨੇ ਤੇ ਪਤੀ ਆ ਨਾ, ਆਪਾਂ ਕਿਹੋ ਜਿਹਾ ਮਾਲ ਲੈਂਦੇ ਆ।
ਹਾਂ,
ਆਪਾਂ 10-15 ਵੀ ਲੈ ਸਕਦੇ, 5-7 ਵੀ, ਬਸ ਆਪਾਂ ਐਂਡ 2-3 ਹੀ ਹਰ ਵਕਤ ਹੁੰਦੀਆਂ ਆਪਣੇ ਕੋਲੇ ਚੰਗੇ ਬਰੀਡ ਵਾਲੀਆਂ ਚੰਗੇ।
ਲਿਆਉਣਾ ਨਗੀਨਾ ਹੀ।
ਹਾਂ ਬਾਈ,
ਜਿਵੇਂ ਹੁਣ ਦੋ ਨੰਬਰ ਕੱਟੀ ਵੀ ਟੌਪ ਕਲਾਸ ਹੀ ਹੈ ਨਾ।
ਹਾਂਜੀ ਬਾਈ, ਹਾਂਜੀ ਹਾਂਜੀ।
ਇਹਨੂੰ ਤੋਰ ਦੀ ਪਹਿਲਾਂ ਆਪਾਂ, ਪਹਿਲਾਂ ਇੱਕ ਨੰਬਰ ਕੱਟੀ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਹੈਗੇ। ਚਿੱਟੀ ਜੀ ਕਿਵੇਂ ਹੈਪੀ ਇਹ?
ਇਹ ਬਾਈ ਕੱਟੀ ਡੈਰੀ ਵਾਲੀ ਹੈਗੀ, ਲੁਧਿਆਣੇ ਡੈਰੀ ਦੇ ਵਿੱਚੋਂ ਆਈ ਹੋਈ ਆ।
ਠੀਕ ਹੈ।
ਆਪਾਂ ਕਹਿੰਦੇ ਨਹੀਂ ਹੁੰਦੇ ਇੰਨੇ ਦੁੱਧ ਵਾਲੀਆਂ, ਇੰਨੇ ਦੁੱਧ ਵਾਲੀਆਂ, ਪਰ ਮਾਲਕ ਨੇ ਆਪਾਂ ਨੂੰ ਚੰਗਾ ਦੁੱਧ ਦੱਸਿਆ। ਬਾਕੀ ਲੁਧਿਆਣੇ ਵਾਲੇ ਜਿੰਨੇ ਕੁ ਜਾਣਦੇ ਹਨਾ, ਚੰਗੀ ਮੈਂ ਮੱਝਾਂ ਰੱਖਦੇ ਉੱਥੇ, 15-16 ਕਿਲੋ ਵਾਲੇ ਤੋਂ ਥੱਲੇ ਦਾ ਉਹ ਰੱਖਦੀ ਨਹੀਂ।
ਹੂੰ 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 ਠੀਕ ਹੈ। ਡੇਅਰੀ 'ਚ ਹਾਂ, ਇੱਕ ਗੱਲ ਤਾਂ ਹੁਣ ਡੇਅਰੀ 'ਚ ਹੁੰਦਾ 8-7 ਲੀਟਰਾਂ ਦਾ ਪੜਤਾ ਪੈਂਦਾ ਨਹੀਂ ਨਾ।
ਹਾਂਜੀ ਬਾਈ। ਇਹਦਾ ਰੰਗ ਤਾਂ ਥੋੜਾ ਜਿਹਾ ਇਦੂ ਵੀ ਬਾਹਲਾ ਸੀ, ਬਾਈ ਨੇ ਵੀਡੀਓ ਦਿਖਾਈ ਸੀ, ਉਹਦੇ ਕੋਲੇ ਆਏ ਨੂੰ ਕਈ ਦਿਨ ਹੋ ਗਏ, ਤੇ ਹੁਣ ਤਾਂ ਮਾੜਾ ਮੋਟੀ ਹੋ ਰਹਿ ਗਿਆ ਤਾਂ ਕਰਕੇ ਆ।
ਹਾਂ, ਅੱਛਾ ਅੱਛਾ, ਠੀਕ ਹੈ ਠੀਕ ਹੈ। ਤੇ
ਹੁਣ ਆ ਧੁੱਪਾਂ ਲੱਗਣ ਲੱਗ ਗਿਆ, ਜੈਡ ਬਲੈਕ ਹੋ ਜਾਊਗੀ।
ਹਾਂ, ਇਹਨੂੰ ਤਾਂ ਫਰਕ ਪਾ ਜਾਣਾ, 10-20 ਦਿਨਾਂ 'ਚ ਫਰਕ ਪਾ ਜੂਗੀ।
ਹਾਂ, ਮਾੜਾ ਮੋਟੀ ਆ, ਮਤਲਬ 100 ਚੋਂ 95 ਕੀ ਆ, 5 ਕੀ ਨਹੀਂ ਹੈਗਾ। ਹਾਂਜੀ, ਦਿਖਾਈ ਦਿੰਦੀ ਹੋਊਗੀ।
ਹਾਂ ਹਾਂ ਹਾਂ, ਥੋੜ੍ਹੇ ਥੋੜ੍ਹਾ ਹੀ ਆ, ਬਾਹਲਾ ਨਹੀਂ ਹੈਗਾ ਚਿੱਟਾ ਬਣ ਜਾ। ਇਹ ਮੰਨ ਕੇ ਚੱਲੋ ਵੀ ਜਿੱਥੇ ਇੱਕ ਥਾਂ ਪਸ਼ੂ ਖੜਾ ਰਹੇ, ਉਹ ਉੱਥੇ ਨਿਸ਼ਾਨੀ ਦੇ ਵੀ ਧੁੱਪ ਧੱਪ ਨਾ ਲੱਗੇ ਨਾ।
ਹਾਂਜੀ ਹਾਂਜੀ ਬਾਈ, ਹਾਂਜੀ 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 ਬਾਈ।
ਦੋ ਨੰਬਰ ਕੱਟੀ ਕਿੰਨੀ ਉਮਰ ਦੀ ਹੈਗੀ?
2 ਸਾਲ ਦੀ ਇਹਦੀ ਬਾਈ ਜੀ ਉਮਰ ਆ ਗਈ, ਤੇ ਦੰਦੋਂ ਖੀਰੀ ਆ ਕੱਟੀ।
ਹਾਂਜੀ, ਦੰਦ। ਹੂੰ
ਬਾਕੀ ਕੱਟੀ ਦਾ ਕੱਦ ਬਹੁਤ ਆ, ਮੇਰਾ ਕੱਦ 5 ਫੁੱਟ 8 ਇੰਚ ਆ, ਮੇਰੇ ਦੇਖ ਲਓ ਇੱਥੋਂ ਤੱਕ ਆਉਂਦੀ ਹੈਗੀ।
ਹੂੰ
ਇਹਦੇ ਬਾਈ ਟੀਕਾ ਵੀ ਭਰਾਇਆ ਹੋਇਆ ਹੈਗਾ ਆਪਾਂ, ਪਰ ਖਾਲੀ ਮੰਨ ਕੀ ਲੈਤੀ ਹੈ, ਖਾਲੀ ਮੰਨ ਕੀ ਦੇਣੀ ਅਗਲੇ ਦੀ ਗਾਹਾਂ ਕਿਸਮਤ ਪੁੜੀ ਹੈਗੀ।
ਹਾਂ, ਇੱਕ ਗੱਲ ਤੁਹਾਨੂੰ ਮਿੱਤਰੋ ਮੈਂ ਦਾਅਵਾ ਕਰਕੇ ਕਹਿ ਦੇਣਾ ਵੀ ਤੁਸੀਂ ਕਿਤੋਂ ਵੀ ਚੱਲ ਕੇ ਆ ਜਾਓ ਨਾ, ਕੱਟੀ ਤੁਹਾਨੂੰ ਹਾਈਟ ਬਹੁਤ ਮਿਲੂ, ਕੱਦ ਬਹੁਤ ਮਿਲੂਗਾ। ਕਈ ਵਾਰ ਹੋ ਸਕਦਾ ਵੀਡੀਓ 'ਚ ਤੁਹਾਨੂੰ ਛੋਟਾ ਲੱਗੇ, ਹਾਂ ਵੀਡੀਓ 'ਚ ਛੋਟਾ ਮੰਨ ਕੇ ਨਾ ਆਇਓ।
ਬਾਕੀ ਕੱਟੀ ਲੰਬਾਈ ਦੇਖੋ ਬਾਈ ਲੱਖੇ ਯਾਰ। ਹੁਣ ਇਹਦੇ 26 ਤਰੀਕ ਨੂੰ ਟੀਕਾ ਭਰਾਇਆ ਹੋਇਆ ਹੈਗਾ, ਮੰਨ ਕੇ ਚੱਲੋ ਹਨਾ 4-5 ਦਿਨ ਉਹ, 8 ਤਰੀਕ ਆਹ, 14-15 ਦਿਨ ਹੋ ਗਏ।
15 ਕੁ ਦਿਨ ਹੋ ਗਏ।
ਹਾਂ, ਜਾਂ 5-4 ਦਿਨਾਂ ਨੂੰ ਦੇਤੀਆਂ ਤਾਰਾਂ ਦੁਬਾਰੇ ਹੋ ਜਾਊਗੀ, ਨਹੀਂ ਫਿਰ ਗੱਭਣਾਂ ਦੀ ਕਲੀਅਰ ਹੀ ਆ।
ਬਿਲਕੁਲ ਬਿਲਕੁਲ। ਹਾਂ, ਬਾਕੀ ਇਹ ਵੀ ਹੈ ਨਾ, ਦੰਦੋਂ ਖੀਰੀ ਹੈ, ਕਿਹੜਾ ਕੋਈ ਬਾਹਲੀ ਵੱਡੀ ਵੀ ਚਾਰ ਦੰਦ ਹੋ ਗਈ ਵੀ ਵੱਡੀ ਉਮਰ ਦੀ ਹੋ ਗਈ ਵੀ ਉਹ ਆ ਨਾ।
ਹਾਂਜੀ ਬਾਈ।
ਤੇ ਬਿਲਕੁਲ ਬਿਲਕੁਲ।
ਕੱਟੀ ਦਾ ਬਾਈ ਕੱਦ ਕਾਠ ਬਹੁਤ ਵੱਡਾ ਹੈਗਾ, ਜਿਵੇਂ ਹਿਸਾਬ ਨਾਲ ਉਮਰ ਆ ਨਾ।
ਬਾਕੀ ਪੁੱਠੇ ਦੀ ਚੜਾਈ ਦੇਖਿਓ ਯਾਰ ਹਨਾ, ਐਂ ਕਰ ਹੈਪੀ ਯਾਰ, ਬਾਹਰ ਕੱਢ ਇਹਨੂੰ ਉੱਥੇ ਸਮਾਰ ਕੇ ਬਾਹਰ ਕੱਢ ਕੇ ਦਿਖਾ ਦੇ।
ਹਾਂ ਬਾਈ, ਉੱਥੇ ਕਰ ਲੈਣੇ ਹੈਗੇ।
ਲੰਬੀ ਉਦੋਂ ਵੱਧ ਹੈ ਤੇ ਉੱਚੀ ਵੀ ਵੱਧ ਆ ਪੂਰੀ।
ਲੰਮੀ ਦਾ ਮਾੜੀ ਖੁੱਲੇ ਥਾਂ 'ਚ ਤੁਰਨ ਦੇ ਕੱਟੀ ਦੇ।
ਹਾਂ ਲੈ ਇੱਥੋਂ ਨਿਗਾਹ ਮਾਰੋ ਜੀ, ਪੂਰੀ ਫੁੱਲ ਮੈਂ ਕਹਿੰਦਾ ਕੱਦ ਕਾਠ ਵਾਲੀ ਕੱਟੀ ਆ ਗਈ ਤੇ ਬਹੁਤ ਘੱਟ ਇੰਨੀ ਹਾਈਟ ਕੱਟੀਆਂ ਤੁਹਾਨੂੰ ਦੇਖਣ ਨੂੰ ਮਿਲੂਗੀ। ਤੇ ਬਾਕੀ ਸਿੰਗਾਂ ਦੀ ਬਣਤਰ ਵੀ ਸੋਹਣੀ ਹੈਗੀ।
ਦੇਖ ਬਾਈ ਕੱਟੀ ਕੱਦ ਸਾਰੇ ਪਾਸੋਂ ਹਨਾ ਚੰਗੀ ਹੈਗੀ ਲਗਭਗ, ਸਿੰਗ ਜਮਾ ਵਾ ਨਾਲ ਹੀ ਮੋੜ ਗਈ।
ਸਹੀ ਆ ਦੰਦੋਂ ਬਿਲਕੁਲ ਬਿਲਕੁਲ। ਬਾਕੀ ਦੰਦੋਂ ਖੀਰੀ ਆ ਗਈ। ਸਹੀ ਆ। ਤੇ ਲੈ ਥਣ ਆਪਾਂ ਦਿਖਾ ਦਈਏ ਹੈਪੀ, ਉੱਪਰ ਇਹਦਾ ਨਹੀਂ ਬਾਹਲਾ ਕਰਦੀ।
ਮਾੜਾ ਮੋਟਾ ਕਰੂ, ਮਾੜਾ ਬੰਨ ਦਿੰਦੇ ਬਾਈ ਕਿਰਾਂ।
ਬੰਨ ਲਓ ਬੰਨ ਲਓ, ਕੋਈ ਗੱਲ ਨਹੀਂ। ਪਿੰਡ ਆਖ ਲਿਆ ਗਿਆ ਮਿੱਤਰੋ, ਤਹਿਸੀਲ ਤੇ ਨੂੰ ਜ਼ਿਲ੍ਹਾ ਲੱਗ ਗਿਆ ਮਾਨਸਾ।
ਹਾਂ, ਹੁਣ ਦਿਖਾ ਦਿਓ ਬਾਈ ਕੱਟੀ, ਝੋਲੀ ਬਹੁਤ ਚੰਗੀ ਹੈਗੀ, ਥਣ ਬਹੁਤ ਗੈਪ ਤੇ ਆ ਬਾਕੀ।
ਲਓ ਜੀ ਇੱਥੋਂ ਨਿਗਾਹ ਮਾਰ ਲਿਓ। ਸੰਨ ਬਹੁਤ ਨਾ ਆਪਸ ਵਿੱਚ ਨਾ।
ਹਾਂ, ਬਾਕੀ ਪਿੱਛੋਂ ਦਿਖਾ ਦਿਓ ਜੀ ਕੱਟੀ ਦੀ ਲਵਾਈ ਤੇ ਚੜਾਈ, ਪੁੜਾ ਬਹੁਤ ਆਲੇ।
ਠੀਕ ਹੈ। ਬਾਕੀ ਹੋਰ ਚੀਜ਼ ਨਾ ਆ ਪੁੱਠੇ ਦੀ ਚੌੜਾਈ ਚੈੱਕ ਕਰ ਸਕਦੇ ਹੋ, ਪੁੱਠਾ ਬਹੁਤ ਚੌੜਾ ਗਾ ਆਹ ਚੀਜ਼ ਦਾ।
ਹਲੇ ਦੰਦੋਂ ਖੀਰੀ ਆ ਹਨਾ, ਦੁੱਗੀ ਹੋਣਾ ਚੌਗੀ ਹੋਣਾ ਲਗਭਗ ਕੱਟੀ ਦੀ।
ਹਾਂਜੀ।
ਹੁਣ ਇੱਥੇ ਹੀ ਦੇਖ ਲਓ ਕੱਦ ਕਿੱਡਾ ਹੈਗਾ। ਹੁਣ ਇਹਨੇ ਐ ਤਾਂ ਹੈ ਨਹੀਂ ਇੱਥੇ ਖੜ ਜਾਣਾ, ਕਿੱਥੇ ਜਾਊਗੀ।
ਕੱਦ ਵੀ ਕਰੂ ਤੇ ਚੌੜਾਈ ਵੀ ਵਧੂਗੀ।
ਆਪਾਂ ਬਾਹਲਾ ਤਾਂ ਨਹੀਂ ਕਹਿੰਦੇ, ਮੰਨ ਕੇ ਚੱਲ ਹਨਾ, ਹਲੇ ਸਿੱਗੀ ਤੱਕ ਇੱਥੇ ਤਾਂ ਹੋ ਹੀ ਜਾਣਾਗਾ। ਇੱਥੇ ਦੇਖੋ ਮੇਰੇ ਇੱਥੋਂ ਤੱਕ ਹੋ ਗਈ।
ਬਹੁਤ ਵੱਡੀ ਮੱਝ ਬਣੂਗੀ। ਤੇ ਮੁੱਲ ਫਿਰ ਇਹਨਾਂ ਦਾ ਹੈਪੀ?
ਮੁੱਲ ਬਾਈ ਜੀ ਆਪਾਂ ਐਤਕੀ ਕਰਦੇ ਨਹੀਂ, ਕਿਉਂਕਿ ਜਿਹਨੇ ਲੈਣੀਆਂ ਹੁੰਦੀਆਂ ਉਹ ਚੀਜ਼ਾਂ ਇਹ ਦੇਖਦਾ ਨਹੀਂ ਹੁੰਦਾਗਾ, ਆਪਾਂ ਮੁੱਲ ਵੀ ਕਰ ਦਿੰਦੇ ਆ। ਤੇ ਇੱਕ ਦੁਬਾਰੇ ਫੇਰ ਬੇਨਤੀ ਹੈ, ਕੋਈ ਮਾਣ ਤੇ ਹੰਕਾਰ ਨਹੀਂ, ਫੋਨ ਉਹ ਬੰਦਾ ਲਾਇਓ ਜਿਹਦੀ ਪਰਿਵਾਰ ਨਾਲ ਰਾਏ ਹੋਈ ਤੇ ਘਰੇ ਚੱਲਦੀ ਵੀ ਆਪਾਂ ਕੱਟੀ ਲੈਣੀ ਆ।
ਹੂੰ
ਸਵਾਦ ਵਾਲਾ ਫੋਨ ਨਾ ਲਾਇਓ ਜਿਹਦੀ ਸਮਝ ਚ ਉਹ ਲਾਈ।
ਹੂੰ
ਆਪਣੀਆਂ ਲਗਭਗ ਰੇਟਾਂ ਦਾ ਫਰਕ ਹੁੰਦਾ ਤੇ ਹਨਾ ਕੱਟੀਆਂ ਵਿਕੀ ਜਾਂਦੀਆਂ ਨੇ।
ਬਿਲਕੁਲ।
ਐਤਕੀ ਆਪਾਂ ਰੇਟ ਪਹਿਲੀ ਵਾਰ ਕਰਦੇ ਨਹੀਂਗੇ, ਰੇਟ ਹੋਣਗੇ ਫੋਨ ਦੀ, ਕਿਉਂਕਿ ਪੁੱਛ ਨਹੀਂ ਹੁੰਦਾ ਬਾਈ ਰੇਟ ਕਿੰਨਾ ਹੈਗਾ।
ਅੱਛਾ ਪਰ
ਉਹਦੇ 'ਚ ਬੋਲ ਵੀ ਦਿੱਤਾ ਇੱਕ ਤਾਂ ਹੁੰਦਾ ਹਨਾ ਵੀ ਆਪਾਂ ਰੇਟ ਬੋਲਿਆ ਵੀ ਸਮਝ ਆਈ ਬਈ ਆਪਾਂ ਲੈਣੀ ਆ, ਠੀਕ ਆ।
ਹੂੰ
ਹੁਣ ਜਿਹਨੇ ਲੈਣੀਆਂ ਹੁੰਦੀਆਂ ਉਹਦੀ ਪਤਾ ਹੀ ਹੁੰਦਾ ਨਾ ਸਮਝਦਾਰ ਬੰਦੇ ਨੂੰ।
ਠੀਕ ਆ, ਚਲੋ।
ਰੇਟ ਹੋਣਗੇ ਜਾਇਜ਼ ਜੀ, ਫੋਨ ਤੇ ਕਰਾਂਗੇ ਰੇਟ। ਹਰ ਵਕਤ ਆਪਣੇ ਕੋਲੋਂ 2 ਤੋਂ 3 ਕੱਟੀਆਂ ਚੰਗੇ ਬਰੀਡ ਦੀ ਹੁੰਦੀਆਂ, ਜਿੰਨੇ ਕ ਆਪਾਂ ਨੂੰ ਜਾਣਦੇ ਆ ਪਤੀ ਆ ਬਈ। ਪਿੰਡ ਆਕਲੀਆ, ਜ਼ਿਲ੍ਹਾ ਮਾਨਸਾ।
ਬਿਲਕੁਲ।
ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਭਾਗ ਸਿੰਘ ਪੇਜ ਨੂੰ ਹਨਾ। ਧੰਨਵਾਦ ਬਾਈ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ ਜੀ।